ਡਾਊਨ ਹੋ ਜਾ, ਡਾਊਨ ਡਾਊਨ ਹੋ ਜਾ। ਪਾਣੀ ਆ ਗਿਆ ਤਾਂ ਉਹ ਬੱਗੇ ਦੇ ਪਾਣੀ
ਹਾਂਜੀ ਜੀ, ਅਸੀਂ ਰੁਕੇ ਹੋਏ ਸੀਗੇ ਰਾਫਟਿੰਗ ਕਰਨ ਤੇ ਹੁਣ ਅਸੀਂ ਰਾਫਟਿੰਗ ਕਰ ਰਹੇ ਹਾਂ। ਆਹ ਦੇਖੋ ਜੀ, ਸਾਰੇ ਬਹਿ ਰਹੇ ਨੇ। ਆ ਮੈਂ ਵੀ ਤਿਆਰ ਹੋਇਆ ਪੂਰਾ, ਬਾਕੀ ਤੁਸੀਂ ਦੇਖ ਸਕਦੇ ਹੋ। ਕੁਝ ਕਹਿਣਾ ਚਾਹੋਗੇ?
ਬਸ ਰਾਫਟਿੰਗ ਕਰਨ ਲੱਗੇ, ਕਹਿਣਾ ਨਹੀਂ ਚਾਹਾਂਗੇ।
ਚਲੋ ਠੀਕ ਆ ਜੀ।
ਪੱਗ ਬਹੁਤ ਭਾਰੀ ਹੋ ਗਈ ਆ। ਹਾਂਜੀ, ਤੇ ਵਿਊ ਚੈੱਕ ਕਰੋ ਬਈ ਸਾਰਿਆਂ ਦੇ। ਬਹੁਤ ਓਕੇ ਓਕੇ, ਨਜ਼ਾਰੇ ਵਾਲਾ ਨਜ਼ਾਰਾ ਆ ਰਿਹਾ। ਹਾਂਜੀ, ਓ ਯਾਰ ਪਾਣੀ ਭਰ ਗਿਆ। ਡਾਊਨ ਹੋ ਜਾ, ਡਾਊਨ ਕੱਟ, ਡਾਊਨ ਕੱਟ ਡਾਊਨ। ਪਾਣੀ ਬਹੁਤ ਠੰਡਾ ਓਏ। ਬਣਦੀ ਪਈ ਸਾਰਿਆਂ ਦੀ, ਮੈਂ ਕੱਲੇ ਕੱਲੇ ਬਣਾਵਾਂ ਹੁਣ ਸਾਰਿਆਂ ਨੂੰ ਸਾਰਿਆਂ ਨੂੰ ਟੈਨਸ਼ਨ ਲਓ। ਮੇਰੀ ਬਣਾ, ਐ ਨਹੀਂ ਜਾਂਦਾ ਮੈਂ। ਪੱਥਰ ਨੇ ਪੱਥਰ, ਧਿਆਨ ਨਾਲ, ਧਿਆਨ ਟਾਵਰ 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 ਭਰ ਗਿਆ ਭਾਜੀ। ਓਏ ਭਾਈ, ਮਜ਼ਾ ਆ ਗਿਆ ਯਾਰ। ਓ ਟਾਵਰ ਬੜਾ ਤੇਜ਼ ਹੈ।
ਓਏ ਧਿਆਨ ਨਾਲ, ਧਿਆਨ ਨਾਲ। ਰਾਜੇ ਆ ਗਿਆ ਅੱਗੇ, ਅੱਗੇ ਪਾ ਦੇ ਹੁਣ ਜਲਦੀ।
ਓਏ ਝਰਨੇ ਆ ਗਏ। ਡਾਊਨ ਹੋ ਜਾ, ਡਾਊਨ ਡਾਊਨ ਹੋ ਜਾ। ਪਾਣੀ ਆ ਗਿਆ ਸਾਲਿਓ। ਉਹ ਪੱਗੇ ਤੇ ਪਾਣੀ
ਇਹ ਹੱਸ ਰਿਹਾ ਹਲਕਟ ਹੱਸ।
ਹੁਣ ਪਾ ਦੇ, ਪਾਣੀ ਪੈ ਗਿਆ। ਡਾਊਨ ਹੋ ਜਾ, ਡਾਊਨ। ਵਿੱਚ ਪਾ ਲੈ, ਕੱਚ ਪਾਣੀ ਪੈ ਗਿਆ। ਬਣਾਉਣਾ ਆਪਾਂ।
ਪਕੜ ਰੱਖੀ ਹੱਥ ਤੋਂ, ਤਿਲਕ ਜਾਣਾ ਕਵਰ ਹੋਣਾ ਯਾਰ ਸਾਲੇ ਦਾ। ਮੈਂ ਤੈਨੂੰ ਫੜਿਆ, ਚੱਲ।
ਨੱਬੇ ਹਜ਼ਾਰ ਦਾ ਫੋਨ, ਟੈਨਸ਼ਨ ਪਈ ਆ। ਤੇਗ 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 ਤੇਗ, ਬੰਦਗੀ ਬੰਦਗੀ, ਰਾਜ ਕਰ।
ਭਾਈ ਅਮਰ ਸਿੰਘ ਖਾਲਸਾ ਜਿੰਦਾਬਾਦ।
ਭਾਈ ਅਮਰ ਸਿੰਘ ਖਾਲਸਾ ਜਿੰਦਾਬਾਦ। ਸਤਿ ਸ੍ਰੀ ਅਕਾਲ।
ਹੁਣ ਅਸੀਂ ਰਾਫਟਿੰਗ ਕਰ ਲਈ ਆ ਜੀ, ਹੁਣ ਲਾਤਾ। ਦੇਖੋ ਜੀ, ਹੁਣ ਆਹ ਵੇਖੋ ਕੀ ਚੱਲ ਰਿਹਾ। ਆ ਜਾਓ ਬਾਈ, ਆ ਜਾਓ, ਜਲਦੀ ਆ ਜਾਓ। ਹੁਣ ਅਸੀਂ ਜਾ ਰਹੇ ਹਾਂ ਅੱਗੇ ਨੂੰ। ਹਾਂਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਜੀ, ਰਾਫਟਿੰਗ ਆਪਣੀ ਹੋ ਗਈ ਖਤਮ, ਹੁਣ ਅਸੀਂ ਜਾ ਰਹੇ ਹਾਂ ਅੱਗੇ ਨੂੰ। ਲਓ ਜੀ, ਦੇਖੋ ਜੀ, ਹੁਣ ਅਸੀਂ ਲਾਵਾਂਗੇ ਜੈਕਟਾਂ, ਫਿਰ ਫਿਰ ਸੱਟਾਂਗੇ ਵਿੱਚ। ਹੁਣ ਅਸੀਂ ਲਾ ਰਹੇ ਹਾਂ ਜੈਕਟਾਂ, ਲਾ ਕੇ ਰੱਖੋ ਸਾਰੇ ਹੁਣ ਨੀਚੇ। ਉਹ ਭਾਈ ਅੱਗੋਂ ਖੁੱਲਣੀ ਆ ਇੱਥੋਂ ਲੋਕ। ਓਏ ਆ ਲੋਕ ਲੱਗਿਆ ਤੁਹਾਡੇ ਅੱਗੇ, ਅ- ਅੱਗੋਂ ਖੋਲੋ ਲੋਕ। ਆਹ ਵੇਖੋ ਜੀ, ਸਮਾਨ ਸਾਰਾ ਵਿੱਚ ਸੱਟਤਾ ਆਪਾਂ ਤੇ ਹੁਣ ਅਸੀਂ ਅੱਗੇ। ਆ ਸੀਗਾ ਵਾਟਰਪ੍ਰੂਫ, ਪਰ ਕਾਮਯਾਬ ਨਹੀਂ ਹੋਇਆ, ਗਿੱਲਾ ਹੋ ਗਿਆ ਵਾਟਰਪ੍ਰੂਫ। ਭਾਈ, ਕਿਵੇਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਿਆ, ਨਜ਼ਾਰਾ ਆ ਗਿਆ ਯਾਰ, ਜ਼ਿੰਦਗੀ ਦਾ ਮਜ਼ਾ ਤਾਂ ਯਹੀ ਹੈ।
ਬਹੁਤ ਵਧੀਆ ਜੀ, ਵਧੀਆ, ਬਿਲਕੁਲ ਸਹੀ ਗੱਲ ਆ। ਹਾਂਜੀ, ਉਹ ਰੁਕ ਜਾ, ਹੈਲਮਟ ਲਾਉਂਦਾ। ਉਹ ਪਹਿਲਾਂ ਵੀਰ ਹੈਲਮਟ ਲਾਓ। ਆਹ ਦੇਖੋ ਜੀ, ਹੈਲਮਟ ਫਸ ਚੁੱਕਿਆ ਸੀ, ਹੁਣ ਲਾਇਆ ਆਪਾਂ। ਸਤਿ ਸ੍ਰੀ ਅਕਾਲ।
ਜਕਾਰਾ ਬੁਲਾਵੇ ਕਲਗੀਧਰ ਦਾ ਮਨ ਨੂੰ ਪਾਵੇ, ਸਤਿ ਸ਼੍ਰੀ ਅਕਾਲ।
ਚਲੋ ਜੀ, ਚਲੋ, ਆਜੋ ਅੱਗੇ ਹੁਣ। ਆਹ ਦੇਖੋ ਜੀ, ਹੁਣ ਇਹ ਗੱਡੀ ਤੇ ਚੱਕ ਕੇ ਰੱਖਣੀ ਆ ਸਾਰਿਆਂ ਨੇ। ਨਾਲੇ ਘੁਮਾਇਆ ਤੇ ਨਾਲੇ ਕੰਮ ਕਰਾਇਆ। ਉਹ ਨਾਲੇ ਘੁਮਾਇਆ ਤੇ ਨਾਲੇ ਸਾਡੇ ਤੋਂ ਕੰਮ ਕਰਾਇਆ। ਠੀਕ ਆ, ਲੇਬਰ ਬੁਲਾਓ। ਵਲੋਗ ਆਪਾਂ ਅੱਗੇ ਤੱਕ ਕਰ ਦਈਏ ਕੰਟੀਨਿਊ। ਹੁਣ ਦੇਖ ਸਕਦੇ ਹੋ ਜੀ, ਇਹ ਭਾਜੀ ਬੈਠੇ ਹੋਏ ਨੇ ਹੁਣ ਤੇ ਤੁਹਾਨੂੰ ਉਹਦੇ ਉੱਤੇ ਬਹਾ ਕੇ ਲੈ ਕੇ ਜਾਣਾ। ਇਹ ਦੇਖੋ ਜੀ, ਪਹਿਲਵਾਨ ਸਾਹਿਬ ਲੱਗੇ ਨੇ। ਲਓ ਲਓ।
बोलो भैया यार, बैठो ऊपर, बैठो ऊपर।
चल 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 आदि आगे मार आगे मार आगे मारता रहो मारता रहो चल मार forward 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 stop forward forward stop stop पानी बढ़ गया मेरे भाई, पानी बढ़ गया भाई बहुत ज्यादा। रस्सी पकड़ो, रस्सी पकड़ो। Forward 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 भाई। Stop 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 stop. अब देखो कितना औखा काम है, ਤੁਹਾਡੀ ਵੀਡੀਓ ਵੀ ਕਰਨੀ ਹੈ, ਸੁਣ ਚਲਾਉਣੀ ਵੀ ਹੈ, ਪਾਣੀ ਦਾ ਰਸਤਾ ਵੀ ਦੇਖਣਾ ਹੁਣ। ਜੈ ਬਾਬਾ ਵੀਰ ਜੀ। ਆਓ ਜੀ ਵੀਰ ਜੀ, ਰੱਸੀ ਨਹੀਂ ਛੱਡਣੀ। ਵਾਹ ਜੀ ਵਾਹ। मैंने बोला कहाँ है मैंने बोला भाई। नहीं नहीं वैसे नहीं बोला।
ਨਜ਼ਾਰੇ ਆਏ ਆ ਨੀ ਆਪਾਂ ਜਾਣ ਨਹੀਂ ਦੇਣੇ, ਮਸਾ ਜੱਟ ਨੂੰ ਨਜ਼ਾਰੇ ਆਏ ਆ ਨੀ ਆਪਾਂ ਜਾਣ ਨਹੀਂ ਦੇਣੇ।
हाँ यहाँ सर यहाँ सर यहाँ इसको इसको निकले इसको निकले आगे।
ਪਾਇਆ ਲਹਿੰਗਾ ਸਾਰਾ ਪੱਟ ਪਿਆ ਪਟਿਆਲਾ, ਮੁੰਡਾ ਮਰ ਜੂ ਮਰੱਬਿਆਂ ਵਾਲਾ, ਨੀ ਮੁੰਡਾ ਮਰ ਜੂ ਮਰੱਬਿਆਂ ਵਾਲਾ, ਤੇ ਜਾ ਝਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਦਿਲ ਕਾਲਾ ਕਰਦਾ ਵਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਦਿਲ ਕਾਲਾ
हमारा माल और ज्यादा। अब ਕਰਦਾ ਵਾਕੇ ਨੀ ਕੁੜੀਏ।
ਇੱਕ ਟੱਪਾ ਸੁਣਾ। ਉਹ ਤੇਰੇ ਉੱਤੇ ਅੱਖ ਜਿਹੜਾ ਰੱਖਦਾ ਹੈ ਵੈਰੀ ਨੀ, ਹਾਏ ਹਾਏ, ਉਹ ਜਾਣਾ ਨੀ ਮੈਂ ਰੋਲ ਜੂ ਕਚਹਿਰੀ ਨੀ। ਉਹ ਮੁੰਡਾ ਸੱਪ ਨਾਲ ਪੌੜਾ ਮਿੱਠੀਏ, ਉਹ ਸਾਡਾ ਡੰਗਿਆਂ ਦਾ ਪਾਣੀ ਮੰਗਦਾ, ਉਹ ਤੇਰਾ ਵੀਰਾ ਲੰਘੇ ਖੰਗ ਖੰਗ ਕੇ, ਉਹ ਮੈਨੂੰ ਲੱਗਦਾ ਇੰਜਣ ਮੰਗਦਾ।
ਨਾ ਲਾਈਕ ਰੈਪਿਡ ਨਹੀਂ ਹੈ ਇਹ। नो नो, मेरे पास दिखा। हेलो वीर जी, आगे नु मुड़, आगे नु मुड़ो। अपना बैलेंस खराब मत करो यार। गीला हो रहा भैया, ऊपर बैठो, ऊपर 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 आ जाओ ऊपर। Stop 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 stop, relax guys. Forward guys, forward forward. Stop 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 stop, relax guys. कोई बात नहीं, मैं चलता हूँ चिपक के। Stop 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 stop, मैं चलता हूँ चिपक के। Back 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 pedal.
ਸਤਿ ਸ੍ਰੀ ਅਕਾਲ।
ਬਣਾ ਦੇ ਮਾੜੀ ਟੇਕ ਲਾ।
ਉਹ ਕੋਈ ਨਹੀਂ, ਕੋਈ ਨਹੀਂ, ਬੈਠ ਪੇ ਜਾ ਵੀਰੇ।
ਜਕਾਰਾ ਲਾਉਣਾ ਹੁਣ ਆਪਾਂ।
ਤਕੜੇ ਫੇਰ ਤਾਂ ਉੱਪਰ ਦਾ ਮਾਰ ਜ਼ਬਰਦਸਤ ਆ। ਚਲੋ। ਚਲੇ।